ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਆਇਆ ਸੀਗਾ ਉੱਚਾ ਪਿੰਡ ਸੰਘੌਲੀ। ਅੱਜ ਤੁਹਾਨੂੰ ਆਪਣੇ ਪੰਜਾਬ ਦੀ ਪੁਰਾਣੀ ਸੱਭਿਅਤਾ ਦਿਖਾਉਂਦੇ ਹਾਂ। ਆਪਾਂ ਟਿਕਟ ਕਾਊਂਟਰ ਤੋਂ ਟਿਕਟ ਲੈ ਲਈ, ਦਸ ਰੁਪਏ ਦੀ ਟਿਕਟ ਹੈ ਇੱਥੇ, ਤੇ ਅੰਦਰ ਵੀਡੀਓ ਅਲਾਊਡ ਨਹੀਂ ਹੈਗੀ। ਚਲੋ ਤੁਹਾਨੂੰ ਦੱਸਾਂਗੇ ਕੀ ਕੀ ਸੀਗਾ। ਉਸ ਟਾਈਮ ਦੇ ਪੈਸੇ ਨੇ ਇਹ। ਇਹ ਪਤਾ ਨਹੀਂ ਕੀ ਸ਼ੈ ਨੇ। ਇਹ ਮੂਰਤੀਆਂ ਨੇ ਜੋ ਇੱਥੋਂ ਮਿਲੀਆਂ। ਕੁਛ ਕੁਛ ਦੇਖਣ ਨੂੰ ਇਦਾਂ ਲੱਗਦਾ ਵੀ ਬੁੱਧ ਧਰਮ ਦੇ ਰਿਲੇਟਡ ਹੁੰਦਾ ਜਿੱਦਾਂ।
ਦੂਏ ਨੂੰ ਆਹ ਉੱਪਰ ਕੈਮਰੇ ਦਿਖਾਊਗਾ ਉੱਪਰਲੇ ਪਾਸੇ।
ਹਜ਼ਾਰਾਂ ਸਾਲ ਪਹਿਲਾਂ ਵੀ ਇੰਨੀ ਮੀਨਾਕਾਰੀ ਸੀ। ਉਦੋਂ ਕਿਹੜਾ ਮਸ਼ੀਨਾਂ ਹੁੰਦੀਆਂ ਸੀਗੀਆਂ, ਹੁੰਦੀਆਂ ਸੀ ਨਹੀਂ, ਚਲੋ ਆਪਾਂ ਨੂੰ ਨਹੀਂ ਪਤਾ ਉਹ ਚੀਜ਼ ਦਾ। ਇਹ ਹੱਥਾਂ 'ਚ ਪਾਉਣ ਵਾਲੇ ਕੜੇ ਲੱਗਦੇ ਨੇ। ਮਿਊਜ਼ੀਅਮ ਤਾਂ ਬਹੁਤ ਸੋਹਣਾ ਬਣਾਇਆ ਹੋਇਆ। ਇਹ ਉਹ ਸਾਰੀ ਜਗ੍ਹਾ ਦਾ ਨਕਸ਼ਾ ਹੈ, ਤੁਹਾਨੂੰ ਰਿਅਲਟੀ 'ਚ ਦਿਖਾਵਾਂਗੇ ਕੀ ਚੀਜ਼ ਹੁੰਦੀ ਹੈ। ਦੇਖੋ ਕੀ ਮੀਨਾਕਾਰੀ ਕਰੀ ਹੋਈ ਸੀਗੀ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ। ਵੈਸੇ ਇੱਥੇ ਵੀਡੀਓ ਬਣਾਉਣੀ ਅਲਾਊਡ ਨਹੀਂ ਹੈਗੀ, ਆਪਾਂ ਉੱਤੇ ਆਏ ਹੋਏ ਹਾਂ, ਇੱਥੇ ਕੋਈ ਹੈ ਨਹੀਂ ਸੀ।
ਇੱਥੇ ਦੋ ਤਿੰਨ ਇਮਾਰਤਾਂ ਨੇ, ਇੱਥੇ ਮਿਊਜ਼ੀਅਮ ਬਣਾਇਆ ਹੋਇਆ। ਤੇ ਹੁਣ ਆਪਾਂ ਸਾਈਟ ਤੇ ਚੱਲਦੇ ਹਾਂ ਜਿੱਥੇ ਸਾਰਾ ਕੁਝ ਰੀਅਲ 'ਚ ਦੇਖਿਆ ਗਿਆ, ਲੱਭਿਆ ਗਿਆ। ਠੀਕ ਹੈ ਜੀ। ਇਹ ਸਾਰੀਆਂ ਸਾਈਟਾਂ ਹੜੱਪਾ ਦੇ ਟਾਈਮ ਨੂੰ ਦਰਸਾਉਂਦੀਆਂ ਨੇ, ਉਸ ਟਾਈਮ ਦਾ ਕਲਚਰ ਜੋ ਵੀ ਸੀ। ਇੱਥੇ ਬਹੁਤ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਤੁਹਾਨੂੰ। ਆਇਓ, ਦੇਖਿਓ ਭਾਈ, ਆਪਣੇ ਨਿਆਣਿਆਂ ਨੂੰ ਦਿਖਾਇਓ। ਆਜੋ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ। ਸਾਫ ਸਫਾਈ ਤਾਂ ਪੂਰੀ ਰੱਖੀ ਹੋਈ ਬੰਦਿਆਂ ਨੇ। ਆਪਾਂ ਵੀਰ ਜੀ ਤੋਂ ਜਾਣਕਾਰੀ ਲੈਂਦੇ ਆ।
ਮੈਂ ਤੁਹਾਨੂੰ ਮੋਬਾਈਲ
ਇਹ ਉਸ ਟਾਈਮ ਦਾ ਪੁਰਾਤਨ ਖੂਹ ਆ। ਹੁਣ ਤਾਂ ਇਹਦੇ 'ਚ ਆੜ ਕਵਾੜੇ ਪਿਆ ਵੈਸੇ। ਕੀ ਆਪਣੇ ਪੰਜਾਬ 'ਚ ਇਹ ਵੀ ਚੀਜ਼ਾਂ ਹੈਗੀਆਂ ਨੇ ਕਿ ਤੇਈ ਸੌ ਸਾਲ ਪੁਰਾਣੀਆਂ ਯਾਦਾਂ, ਜੋ ਆਪਣੇ ਪੁਰਖੇ ਸੀਗੇ, ਜੋ ਵੀ ਸੀ ਪੁਰਾਣੇ, ਤੇਈ ਸੌ ਸਾਲ ਬਹੁਤ ਜ਼ਿਆਦਾ ਹੁੰਦੇ ਨੇ। ਉਹ ਟਾਈਮਾਂ ਦੀਆਂ ਚੀਜ਼ਾਂ ਆਪਣੇ ਪੰਜਾਬ 'ਚ ਹਜੇ ਵੀ ਸਾਂਭੀਆਂ ਪਈਆਂ ਨੇ। ਇਹ ਇੱਟਾਂ ਉਸ ਟਾਈਮ ਦੀਆਂ ਤੇਈ ਸੌ ਸਾਲ ਪੁਰਾਣੀਆਂ ਇੱਟਾਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਇਹ ਸਾਰਾ ਸਟਰਕਚਰ ਬੁੱਧ ਧਰਮ ਦੇ ਰਿਲੇਟਡ ਆ। ਤੇ ਇਹ ਜਗ੍ਹਾ ਨੂੰ ਇਹ ਪੂਜਦੇ ਹੁੰਦੇ ਸੀਗੇ। ਇੱਥੇ ਅਗਰਬੱਤੀਆਂ ਜੋ ਵੀ ਹੋ ਗਿਆ ਸਮੱਗਰੀ, ਜਿਵੇਂ ਆਪਾਂ ਗੁਰੂ ਘਰ 'ਚ ਮੱਥਾ ਟੇਕਦੇ ਹਾਂ, ਇਹ ਇੱਥੇ ਇਕੱਠੇ ਹੋ ਕੇ ਇੱਥੇ ਪੂਜਾ ਪਾਠ ਕਰਦੇ ਸੀਗੇ ਆਪਣਾ। ਇਹ ਜਗ੍ਹਾ ਤੇ ਨਹੀਂ ਉੱਤੇ ਨਹੀਂ ਜਾਣ ਦਿੰਦੇ ਹੈਗੇ। ਤੇ ਆਲੇ ਦੁਆਲੇ ਵਾਲੀ ਤਿੰਨ ਸੌ ਮੀਟਰ ਤੱਕ ਸਾਰੀ ਜ਼ਮੀਨ ਇਹਨਾਂ ਨੇ ਘਰ ਘੂਰ ਬਣਨ ਤੋਂ ਬੰਦ ਕੀਤਾ ਹੋਇਆ। ਹੁਣ ਉਹ ਅਕਵਾਇਰ ਕਰਨਗੇ ਤੇ ਉੱਥੇ ਵੀ ਨੀਚੇ ਕਹਿੰਦੇ ਵੀ ਇਹ ਸਾਰਾ ਕੁਝ ਹੋਰ ਮਟੀਰੀਅਲ ਹੈਗਾ ਏ, ਕੱਢਣਗੇ। ਆਉਣ ਵਾਲੇ ਟਾਈਮ 'ਚ ਆਪਾਂ ਨੂੰ ਦੇਖਣ ਨੂੰ ਮਿਲੂਗਾ। ਆ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਗੇਟ ਨੰਬਰ ਪੰਜ 'ਚ। ਇਹ ਸੰਘੋਲ ਪਿੰਡ ਦੇ ਵਿੱਚ ਆ ਗਿਆ। ਉਹ ਜੀਟੀ ਰੋਡ ਤੇ ਸੀਗੇ।
ਕਹਿੰਦੇ ਪੰਜ ਪੰਜ ਕਿਲੋ ਦੀ ਕਿੱਟ ਹੁੰਦੀ ਸੀ।
ਉਹ ਆ ਗਏ ਭਾਈ ਆ। ਕੋਲ ਵੀ ਟਾਈਮ ਨਹੀਂ ਲੱਗਿਆ ਇੰਨਾ ਦੇਖਣ ਨੂੰ।
ਇਹ ਪਤਾ ਨਹੀਂ ਕੀ ਕਮਰੇ ਬਣੇ ਹੋਏ ਨੇ।
ਚੌੜੀ
ਇੱਧਰ ਤਾਂ ਵੈਸੇ ਖਾਸਾ ਸਿਸਟਮ ਜੇ। ਇਹ ਮੈਨੂੰ ਲੱਗਦਾ ਡਰੇਨ ਸਿਸਟਮ ਆ, ਜਾਂ ਕਿਧਰੋਂ ਪਾਣੀ ਪੂਣੀ ਲੈ ਕੇ ਆਉਂਦੇ ਹੋਣਗੇ। ਆਹ ਦੇਖੋ ਇੱਟਾਂ ਦੇ ਕਿਵੇਂ ਉਂਗਲਾਂ ਨਾਲ। ਕੀ ਆਪਣੇ ਪੰਜਾਬ 'ਚ ਇਹ ਵੀ ਚੀਜ਼ਾਂ ਹੈਗੀਆਂ ਨੇ ਕਿ ਤੇਈ ਸੌ ਸਾਲ ਪੁਰਾਣੀਆਂ ਯਾਦਾਂ ਜੋ ਆਪਣੇ ਪੁਰਖੇ ਸੀਗੇ, ਜੋ ਵੀ ਸੀ ਪੁਰਾਣੇ, ਤੇਈ ਸੌ ਸਾਲ ਬਹੁਤ ਜ਼ਿਆਦਾ ਹੁੰਦੇ ਨੇ। ਉਹ ਟਾਈਮਾਂ ਦੀਆਂ ਚੀਜ਼ਾਂ ਆਪਣੇ ਪੰਜਾਬ 'ਚ ਹਜੇ ਵੀ ਸਾਂਭੀਆਂ ਪਈਆਂ ਨੇ।
ਦਿਖਾਉਣ ਵਾਲਾ ਇਹ ਗਹਿਣੇ ਦੰਦ, ਉਂਗਲੀਆਂ, ਫਿੰਗਰ, ਇਹ ਕਲਮ ਆ, ਇਹ ਦੂਈ ਕਲਮ, ਇਹ ਕੌਡੀਆਂ ਆ ਗਈਆਂ, ਇਹ ਹਾਥੀ ਦੰਦ ਦੀ ਚੂੜੀ, ਇਹ ਢੱਕਣ, ਇਹ ਮਿਕਸ ਹੈ, ਇਹਦੇ ਵਿੱਚ ਕੋਪਰ ਵਿੱਚ ਤਾਂਬਾ, ਸਾਰਾ ਕੁਝ ਮਿਕਸ ਹੈ ਇਹਦੇ 'ਚ, ਚੰਦ ਸੋਨਾ ਚਾਂਦੀ ਮਿਕਸ ਧਾਤੂ ਆ।
ਹੂੰ। ਹੂੰ। ਅੱਛਾ, ਸੋਨਾ ਚਾਂਦੀ ਵੀ ਇਹਦੇ 'ਚ। ਠੀਕ ਹੈ।
ਅਜੀ ਨੇ ਜੜੀ ਬੂਟੀ ਪੀਸ ਦੇ ਤੀ।
ਹੂੰ ਹੂੰ, ਅੱਛਾ।
ਉਹ ਬੈਲ ਦਾ ਜਬੜਾ, ਖੋਪੜੀ, ਸਿੰਗ, ਦੰਦ ਸਾਰੇ ਪੁਰਾਣੇ ਉਦੋਂ ਦੇ ਹੀ ਹੈ। ਇਹ ਪੱਥਰ ਜਿੱਦਾਂ ਕਹਿੰਦੇ ਉਲਕਾ ਪਿੰਡ ਤਾਰਾ।
ਇੱਦਾਂ ਮੈਚਿਓਰ।
ਇਹਨੂੰ ਕੀ ਕਹਿੰਦੇ?
ਬਾਕੀ ਭਾਈ ਜਿਹਨੂੰ ਵੀ ਵਧੀਆ ਲੱਗਿਆ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਵੀਡੀਓ ਨੂੰ। ਪਹਿਲੀ ਵਾਰੀ ਵਲੌਗ ਪਾਉਣ ਲੱਗਿਆ ਗਾ, ਠੀਕ ਹੈ ਜੀ।